ਜੈ ਭੀਮ।
ਅੱਜ ਪਿੰਡ ਸਾਡੇ ਕਿਹੜਾ ਪਿੰਡ ਹੈ?
ਕਮਾਲੇ ਵਾਲਾ।
ਕਮਾਲੇ ਵਾਲਾ ਅਠੱਤੀ ਕਿਹੜਾ?
ਛਪੰਜਾ।
ਛਪੰਜਾ ਅਠੱਤੀ। ਤਾਂ ਸਾਡੇ ਆਗੂ ਬਿਮਲਾ ਸਰਕਲ ਪ੍ਰਧਾਨ, ਉਹਨਾਂ ਦੀ ਲੇਬਰ ਅੱਜ ਮਨਰੇਗਾ ਦੀ ਜਿਹੜੀ ਕੰਮ ਕਰਨ ਵਾਸਤੇ ਆਈ ਹੋਈ ਆ। ਮੌਕੇ ਤੇ ਅਸੀਂ ਅੱਜ ਪਹੁੰਚੇ ਹਾਂ। ਅੱਜ ਮੌਕੇ ਤੇ ਪਹੁੰਚਣ ਦਾ ਸਾਡਾ ਮੇਨ ਏਜੰਡਾ ਸੀਗਾ, ਉਹ ਅਸੀਂ ਬਾਅਦ ਚ ਦੱਸਾਂਗੇ। ਪਹਿਲੋਂ ਅਸੀਂ ਪੁੱਛਾਂਗੇ ਕਿ ਬਿਮਲਾ ਰਾਣੀ ਸਾਡੇ ਸਰਕਲ ਪ੍ਰਧਾਨ ਲੇਬਰ ਦਾ ਕਿਹੋ ਜਿਹਾ ਦਫ਼ਤਰੀ ਮਾਹੌਲ ਆ, ਕਿਵੇਂ ਕੰਮ ਮਿਲ ਰਿਹਾ, ਉਸ ਬਾਰੇ ਦੋ ਲਾਈਨਾਂ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ।
ਬਹੁਤ ਜ਼ਿਆਦਾ ਖੱਜਲ ਖਰਾਬ ਕੀਤਾ ਜਾਂਦਾ ਸਾਨੂੰ ਦਫ਼ਤਰਾਂ ਦੇ ਵਿੱਚ। ਦਫ਼ਤਰਾਂ ਦੇ ਵਿੱਚ ਬਹੁਤ ਜ਼ਿਆਦਾ ਖੱਜਲ ਖਰਾਬ ਕੀਤਾ ਜਾਂਦਾ, ਬਹੁਤ ਜ਼ਿਆਦਾ ਗੇੜੇ ਲਵਾਉਂਦੇ ਨੇ। ਅਸੀਂ ਪੱਲੋਂ ਕਿਰਾਇਆ ਭਰ ਕੇ ਅਸੀਂ ਦਫ਼ਤਰਾਂ ਦੇ ਵਿੱਚ ਗੇੜੇ ਲਾਉਂਦੇ ਹਾਂ ਅਤੇ ਮਸਾਂ ਹੀ ਕਿਤੇ ਸਾਡੀ ਗੱਲ ਸੁਣਦੇ ਨੇ। ਜੇ ਅਸੀਂ ਕੰਮ ਲੈਣ ਜਾਈਦਾ, ਫਿਰ ਵੀ ਉਹਨਾਂ ਨੇ ਬੋਲਦੇ ਆ, ਮਾੜਾ ਚੰਗਾ ਬੋਲਦੇ ਆ। ਪ੍ਰਦੀਪ ਸਰ ਵੀ ਬੋਲੇ, ਉਹ ਕਹਿੰਦੇ ਨੇ ਬਹੁਤ ਜ਼ਿਆਦਾ ਤੁਸੀਂ ਸਿਆਣੇ ਬਣਦੇ ਹੋ ਅਤੇ ਵੀ ਕੰਮ ਤੋਂ ਬਹੁਤ ਜ਼ਿਆਦਾ ਰੁਕਾਵਟ ਪੈਂਦੀ ਸਾਨੂੰ, ਮਾੜਾ ਚੰਗਾ ਵੀ ਬੋਲਦੇ ਨੇ।
ਬਿਮਲਾ ਪ੍ਰਧਾਨ ਸਾਡੇ ਸਰਕਲ ਜਿਹੜੇ ਹੈਗੇ ਆ, ਉਹ ਆਪਣੇ ਦੁੱਖਾਂ ਭਰੀ, ਦਰਦ ਭਰੀ ਗੱਲ ਨੂੰ ਜਿਹੜੇ ਆ ਦੱਸ ਰਹੇ ਆ। ਇਹ ਠੀਕ ਆ ਕਿ ਅੱਜ ਦਫ਼ਤਰਾਂ ਦੇ ਵਿੱਚ ਜਿਹੜੇ ਬੋਲਦੇ ਆ, ਉਹ ਸਿੱਖ ਲਓ ਮੇਰੇ ਤੋਂ, ਤੁਸੀਂ ਉਹਨਾਂ ਨੂੰ ਕੀ ਬੋਲ ਸਕਦੇ ਹੋ ਤੇ ਅਸੀਂ ਉਹਨਾਂ ਨੂੰ ਕੀ ਬੋਲਣਾ, ਉਹ ਸਾਨੂੰ ਕੀ ਬੋਲ ਸਕਦੇ ਹੋ। ਭੈਣ ਜੀ, ਸਾਰੇ ਸੁਣ ਲਓ, ਤੁਸੀਂ ਸਰਕਾਰ ਦੇ ਤੁਹਾਨੂੰ ਜੌਬ ਕਾਰਡ ਜਿਹੜਾ ਦਿੱਤਾ ਹੋਇਆ, ਤੁਸੀਂ ਇੱਕ ਮਨਰੇਗਾ ਦੇ ਮਾਲਕ ਹੋ,
ਹਾਂਜੀ।
ਤੁਹਾਨੂੰ ਅਥਾਰਟੀ ਲੈਟਰ ਮਿਲਿਆ ਜਿਹੜਾ ਰਜਿਸਟ੍ਰੇਸ਼ਨ ਨੰਬਰ ਮਿਲਿਆ, ਉਸ ਮਾਲਕ ਨੂੰ ਕੰਮ ਦੇਣਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ।
ਹਾਂਜੀ।
ਦਫ਼ਤਰਾਂ 'ਚ ਕਰੋੜਾਂ ਰੁਪਈਏ ਖਰਚ ਕਰਦੇ ਆ ਉਹ ਮੁਲਾਜ਼ਮ, ਉਹ ਤੁਹਾਡੇ ਨੌਕਰ ਨੇ,
ਹਾਂਜੀ।
ਪਰ ਨੌਕਰ ਜਿਹੜੇ ਹੈਗੇ ਉਹ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੇ। ਉਸ ਦਾ ਕਾਰਨ ਇਹ ਹੈ ਕਿ ਸਾਡੀ ਅਨਪੜ੍ਹਤਾ ਤੇ ਸਾਡੀ ਗਰੀਬੀ ਨੂੰ ਲੈ ਕੇ ਉਹਨਾਂ ਨੇ ਆਪਣਾ ਪ੍ਰੈਸ਼ਰ ਬਣਾ ਛੱਡਿਆ।
ਹਾਂਜੀ।
ਉਹਨਾਂ ਦਾ ਪ੍ਰੈਸ਼ਰ ਨਾਲੋਂ ਜ਼ਿਆਦਾ ਜਿਹੜੇ ਸਿਆਸੀ ਲੋਕ ਨੇ, ਜਿਨ੍ਹਾਂ ਨੇ ਤੁਹਾਡੇ ਤੋਂ ਵੋਟ ਮੰਗੀ ਨੀਵੇਂ ਹੋ ਕੇ,
ਹਾਂਜੀ।
ਉਹਨਾਂ ਦਾ ਇਸ ਟਾਈਮ ਦੌਰਾ ਚੱਲ ਰਿਹਾ, ਪੰਚਾਇਤਾਂ ਦੀਆਂ ਵੋਟਾਂ ਲੈਣੀਆਂ। ਐਮ ਐਲ ਏ ਕਹਿੰਦਾ ਕਿ ਮੇਰੇ ਸਰਪੰਚ ਬਣਾਉਣੇ ਆ। ਉਹ ਬੀਡੀਓ ਦਾ ਇਕੱਲਾ ਨਹੀਂ ਹੈ, ਹਰ ਇੱਕ ਪੁਲਿਸ ਪ੍ਰਸ਼ਾਸਨ ਆ, ਚਾਹੇ ਐਸ ਡੀ ਐਮ ਦਾ ਪ੍ਰਸ਼ਾਸਨ ਆ, ਚਾਹੇ ਪਟਵਾਰੀ ਦਾ ਪ੍ਰਸ਼ਾਸਨ ਆ, ਚਾਹੇ ਮਨਰੇਗਾ ਦਾ ਪ੍ਰਸ਼ਾਸਨ ਹੈ, ਸਾਰਿਆਂ ਪ੍ਰਸ਼ਾਸਨ ਨੂੰ ਮੀਟਿੰਗਾਂ 'ਚ ਦੱਸਿਆ ਜਾਂਦਾ ਹੈ ਕਿ ਅਸੀਂ ਆਪਣੇ ਸਰਪੰਚ ਬਣਾਉਣੇ ਆ, ਜਿਸ ਤਰ੍ਹਾਂ ਮਰਜ਼ੀ ਕਰੋ, ਸਾਨੂੰ ਤੁਸੀਂ ਵੋਟ ਬੈਂਕ ਜੋੜ ਕੇ ਦਿਓ।
ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ ਕਈ ਤਰ੍ਹਾਂ ਦੇ ਕਿ ਕਿੱਥੇ ਤੂੰ ਸੈੱਟ ਲੱਗਦਾ, ਜਿੱਥੇ ਤੇਰੀ ਮਨ ਮਰਜ਼ੀ ਆ ਉੱਥੇ ਤੇਰੀ ਬਦਲੀ ਕਰਾ ਦਿਆਂਗੇ, ਤੇਰੀ ਪ੍ਰਮੋਸ਼ਨ ਕਰਾ ਦਿਆਂਗੇ, ਤੈਨੂੰ ਜੇ ਕੋਈ ਚਾਰ ਪੈਸੇ ਬਣਦੇ ਆ ਹੇਰਾ ਫੇਰੀ 'ਚ ਤੇਰੀ ਸਪੋਰਟ ਕਰ ਦਿਆਂਗੇ। ਅੱਜ ਉਹ ਲੋਕ ਜਿਹੜੇ ਅਸੀਂ ਚੁਣੇ ਹੋਏ ਸਿਆਸੀ ਲੋਕ ਆ, ਉਹਨਾਂ ਦੇ ਕਹਿਣ ਤੇ ਸਾਡੀਆਂ ਕੁੜੀਆਂ ਨੂੰ ਮਾੜਾ ਚੰਗਾ ਬੋਲਦੇ ਨੇ। ਪਰ ਆਪਾਂ ਕਿਹੜਾ ਬੈਠੇ ਆ, ਆਪਣੀ ਤੇਈ ਤਰੀਕ ਨੂੰ ਮੀਟਿੰਗ ਆ, ਜਿਹੜੀ ਸਾਡਾ ਇੱਕ ਦਿੱਲੀ 'ਚ ਕੇਸ ਲੱਗਿਆ, ਸਾਡੇ ਸਮਾਜਿਕ ਨਿਆਂ ਮੰਤਰੀ ਨੇ ਥਾਪਲਾ ਜੀ ਨੇ ਆਰਡਰ ਕੀਤੇ ਆ ਚੀਫ ਸੈਕਟਰੀ ਪੰਜਾਬ ਨੂੰ, ਚੀਫ ਸੈਕਟਰੀ ਨੇ ਆਰਡਰ ਕੀਤੇ ਆ ਪੰਚਾਇਤ ਡਾਇਰੈਕਟਰ ਪੰਜਾਬ ਨੂੰ, ਜੇਡੀਸੀ ਨੂੰ, ਜੇਡੀਸੀ ਨੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਆਰਡਰ ਕੀਤੇ ਆ ਕਿ ਭਾਈ ਇਹਨਾਂ ਦਾ ਕੰਮ ਜਿਹੜਾ ਹੈਗਾ ਸਹੀ ਤਰੀਕੇ ਨਾਲ ਕਰੋ ਤੇ ਇਹਨਾਂ ਦੀ ਗੱਲ ਸੁਣੋ। ਪਰ ਅਸੀਂ ਜਾਣਦੇ ਹਾਂ ਕਿ ਅਸੀਂ ਐਡੀਸ਼ਨਲ ਡਿਪਟੀ ਕਮਿਸ਼ਨਰ ਦੀ ਸ਼ਿਕਾਇਤ ਕੀਤੀ ਆ, ਉਹ ਸੁਣ ਨਹੀਂ ਸਕਦਾ, ਲੇਕਿਨ ਉਹ ਸਾਨੂੰ ਬੇਵਕੂਫ ਬਣਾਉਂਦੇ ਆ। ਤੇਈ ਤਰੀਕ ਨੂੰ ਮੀਟਿੰਗ ਦੇ ਵਿੱਚ ਉਹਨਾਂ ਨੂੰ ਜਿਹੜਾ ਸਾਡਾ ਰਾਈਟ ਹੈਗਾ ਉਸ ਬਾਰੇ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਇਸ ਵਾਸਤੇ ਕਿ ਕਿਉਂਕਿ ਸਾਡੀ ਜਿਹੜੀ ਮਨਰੇਗਾ ਉਹ ਸਿਆਸੀ ਲੋਕ ਜਿਹੜੇ ਹੈਗੇ ਆ ਲੁੱਟ ਰਹੇ ਨੇ। ਲੁੱਟਦਾ ਕਿਹੜਾ ਕਿਹੜਾ ਬੰਦਾ? ਪਿੰਡ ਦਾ ਪੰਚਾਇਤ ਦਾ ਅਧਿਕਾਰੀ ਜਿਹੜਾ ਚੁਣਿਆ ਹੋਇਆ, ਪੰਚਾਇਤ ਹੋ ਗਈ, ਚੇਅਰਮੈਨ ਹੋ ਗਏ, ਐਮ ਐਲ ਏ ਹੋ ਗਿਆ, ਬੀਡੀਓ ਹੋ ਗਿਆ, ਸੈਕਟਰੀ ਹੋ ਗਿਆ, ਇਹ ਸਾਰੇ ਲੁੱਟਣ ਵਾਲੇ ਨੇ। ਮਨਰੇਗਾ ਦੇ ਦੁਸ਼ਮਣ ਕੌਣ ਨੇ? ਕਿ ਤਗੜਾ ਜ਼ਿਮੀਂਦਾਰ ਹੋ ਗਿਆ, ਫੈਕਟਰੀ ਵਾਲਾ ਹੋ ਗਿਆ, ਪੱਠੇ ਵਾਲਾ ਹੋ ਗਿਆ, ਸ਼ੈਲਰ ਵਾਲਾ ਹੋ ਗਿਆ, ਦਾਣਾ ਮੰਡੀਆਂ ਵਾਲਾ ਹੋ ਗਿਆ। ਉਹ ਕਹਿੰਦੇ ਜਿੱਦਣ ਦੀ ਮਨਰੇਗਾ ਚੱਲੀ ਆ ਉਦਣ ਦਾ ਇਹ ਸਾਡਾ ਕੰਮ ਨਹੀਂ ਕਰਦਾ। ਉਹ ਲੁੱਟਣ ਵਾਲੇ ਚਿੰਬੜੇ ਹੋਏ ਆ, ਇੱਧਰ ਜਿਹੜੇ ਮਨਰੇਗਾ ਨੂੰ ਖਤਮ ਕਰਨ ਵਾਲੇ ਚਿੰਬੜੇ ਹੋਏ ਆ। ਇਹ ਮਨਰੇਗਾ ਚੱਲੀ ਆ ਤਾਂ ਤੁਹਾਡੀ ਪੈਂਤੀ ਤੋਂ ਚਾਲੀ ਪਰਸੈਂਟ ਚੱਲੀ ਤਾਂ ਹੈ ਕਿ ਧਰਨੇ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਤੇ ਸਰਕਾਰ ਨੂੰ ਮਜਬੂਰ ਕਰਕੇ ਕੰਮ ਲਿਆ, ਲੇਕਿਨ ਜੇ ਜਥੇਬੰਦੀਆਂ ਨਾ ਉੱਠਦੀਆਂ ਇਹ ਕੰਮ ਜਿਹੜਾ ਹੈਗਾ ਤੁਹਾਨੂੰ ਨਹੀਂ ਮਿਲਣਾ ਸੀਗਾ। ਸਾਡੇ ਪਿੰਡ ਸੋਢੇ ਵਾਲੇ ਤੋਂ ਸਾਡੀ ਬੱਚੀ, ਕੀ ਨਾਮ ਹੈ ਪੁੱਤ? ਅਮਨਦੀਪ ਕੌਰ। ਇਹ ਵੀ ਕੁਝ ਦੋ ਲਾਈਨਾਂ ਆਪਣੇ ਬਾਰੇ ਦੱਸਣਗੇ, ਕਿਸ ਤਰੀਕੇ ਨਾਲ ਕੰਮ ਲਿਆ, ਕਿਵੇਂ ਕੰਮ ਲਿਆ ਤੇ ਕੀ ਹਾਲਾਤ ਹੈਗੇ ਆ, ਉਸ ਬਾਰੇ ਅਸੀਂ ਜਾਣਕਾਰੀ ਲਵਾਂਗੇ ਤੁਹਾਨੂੰ ਵੀ ਤੁਸੀਂ ਕੀ ਦੱਸਣਾ।
ਜੈ ਭੀਮ, ਜੈ ਭਾਰਤ। ਇਹ ਪਹਿਲਾਂ ਕੰਮ ਨਹੀਂ ਸੀ ਦਿੰਦੇ, ਗੇੜੇ ਮਰਵਾਉਂਦੇ ਸੀਗੇ, ਫੋਨ ਕਰਵਾਓ ਕਦੀ ਕਿਸੇ ਦਾ ਕਦੀ ਕਿਸੇ ਦਾ। ਅਸੀਂ ਕਿਹਾ ਅਸੀਂ ਕਿਸੇ ਦਾ ਫੋਨ ਨਹੀਂ ਕਰਵਾਉਣਾ, ਲੋਕਪਾਲ 'ਚ ਜਾਵਾਂਗੇ, ਕੇਸ ਦੇਵਾਂਗੇ, ਤੁਸੀਂ ਕੰਮ ਆਪਦੇ ਆਪ ਦਿਓਗੇ। ਬਾਅਦ ਦੇ ਵਿੱਚ ਕੇਸ ਲਾਇਆ ਹੀ ਨਹੀਂਗਾ, ਉਹਨਾਂ ਨੂੰ ਕਿਹਾ ਹੀ ਹੈ ਇਹਨਾਂ ਤੇ ਉਹਨਾਂ ਨੇ ਕੰਮ ਕੱਢ ਕੇ ਸਾਨੂੰ ਦੇ ਦਿੱਤਾ। ਤੇ ਪ੍ਰਧਾਨ ਬੱਗਾ ਸਿੰਘ ਦੀ ਮਿਹਰਬਾਨੀ ਦੇ ਨਾਲ ਸਾਡਾ ਕੰਮ ਚੱਲ ਰਿਹਾ ਅੱਜ। ਟੈਂਕਾਂ ਵਾਲੀ ਬਸਤੀ ਇੱਥੇ ਛਾਉਣੀ।
ਇਹ ਸੀ ਸਾਡਾ ਬੱਚਿਆਂ ਦਾ ਸੁਝਾਅ ਅਤੇ ਕੀ ਅੱਗੇ ਮੁਸ਼ਕਲ ਆਈ ਉਹਦਾ ਸੁਝਾਅ। ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਉੱਨੀ ਤਰੀਕ ਨੂੰ ਆਪਣੇ ਨਾਲ ਕੀ ਹਾਦਸਾ ਵਾਪਰਿਆ। ਦੇਖੋ, ਮੈਂ ਇੱਕ ਮੈਸੇਜ ਪਾਇਆ ਸੀ ਕਿ ਅਸੀਂ ਯਾਤਰਾ ਤੇ ਜਾ ਰਹੇ ਹਾਂ, ਤੁਹਾਡੀਆਂ ਦੁਆਵਾਂ ਦੇ ਨਾਲ ਕਦੋਂ ਯਾਤਰਾ ਪੂਰੀ ਹੁੰਦੀ ਹੈ ਵਾਪਸ ਆਈਏ। ਉੱਨੀ ਤਰੀਕ ਨੂੰ ਯਾਤਰਾ ਸਾਡੀ ਸ਼ੁਰੂ ਹੋ ਗਈ, ਲੇਕਿਨ ਤੁਹਾਡੀਆਂ ਦੁਆਵਾਂ ਨਾਲ ਤੇ ਤੁਹਾਡੀ ਮਿਹਨਤ ਦੇ ਨਾਲ ਵੀਹ ਤਰੀਕ ਨੂੰ ਆਪਣੀ ਯਾਤਰਾ ਜਿਹੜੀ ਆ ਕਾਮਯਾਬ ਹੋ ਗਈ ਹੈ। ਉਸ ਕਾਮਯਾਬੀ ਦੇ ਨਾਲ ਤੇਈ ਤਰੀਕ ਨੂੰ ਅਸੀਂ ਸਾਰਿਆਂ ਨੂੰ ਮੈਸੇਜ ਲਾਇਆ ਕਿ ਜਿਹੜੇ ਸਾਡੇ ਮੇਟ ਆ, ਸਾਡੇ ਪ੍ਰਧਾਨ ਨੇ, ਸਾਡੇ ਆਗੂ ਨੇ ਜਿਹੜੇ ਹੈਗੇ ਆ, ਉਹਨਾਂ ਨੂੰ ਫੋਨ ਰਾਹੀਂ ਅੱਗੇ ਦੀ ਅੱਗੇ ਦੱਸੋ ਕਿ ਤੇਈ ਤਰੀਕ ਨੂੰ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਸਾਡੀ ਮੀਟਿੰਗ ਵੀ ਹੋਏਗੀ ਔਰ ਅੱਗੇ ਕੀ ਹੋਇਆ, ਅੱਗੇ ਆਪਾਂ ਕੀ ਕਰਨਾ, ਤੇ ਨਾਲ ਆਪਾਂ ਜਿਹੜੀ ਸਾਡਾ ਕੇਸ ਲੱਗਿਆ ਹੋਇਆ ਦਿੱਲੀ ਤੋਂ ਉਸ ਦੀ ਜਿਹੜੀ ਸੁਣਵਾਈ ਹੋਣੀ ਆ, ਉਹ ਤੇਈ ਤਰੀਕ ਦੀ ਲੈਟਰ ਜਾਰੀ ਹੋਈ ਆ, ਉਹਦੇ ਬਾਰੇ ਗੱਲ ਕਰ ਲਾਂਗੇ। ਤਾਂ ਮੈਨੂੰ ਉਮੀਦ ਆ ਕਿ ਸਾਰੇ ਹੀ ਸਾਡੇ ਸਾਥੀ ਜ਼ਿੰਮੇਵਾਰੀ ਦੇ ਨਾਲ ਆਪਣੇ ਹੱਕਾਂ ਪ੍ਰਤੀ ਜ਼ਿੰਮੇਵਾਰੀ ਸਮਝ ਕੇ ਇਸ ਚੀਜ਼ ਨੂੰ ਅੱਗੇ ਵਧਾਉਣਾ, ਜਿਹੜੀ ਅਫਸਰਸ਼ਾਹੀ ਸਾਡੇ ਬੱਚਿਆਂ ਤੇ ਦਬਾਅ ਬਣਾ ਰਹੀ ਆ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ। ਜਿਹੜੇ ਰਾਜਨੀਤਿਕ ਲੋਕ ਨੇ ਛਿਹੱਤਰ ਸਾਲ ਤੋਂ ਸਾਡੇ ਬਜ਼ੁਰਗਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲੈਂਦੇ ਆਏ ਆ, ਲੇਕਿਨ ਸਾਡੇ ਲਈ ਕੁਛ ਨਹੀਂ ਉਹਨਾਂ ਨੇ ਸਵਾਰਿਆ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਇਕੱਠੇ ਹੋ ਕੇ ਦੱਸਣਾ ਵੀ ਅਸੀਂ ਆਪਣੇ ਹੱਕ ਲੈ ਸਕਦੇ ਹਾਂ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।